ਅਮਰਨਾਥ ਯਾਤਰਾ ਲਈ ਜਾ ਰਹੇ ਸ਼ਰਧਾਲੂਆਂ ਦਾ ਲਾਲਾ ਜਗਤ ਨਰਾਇਣ ਕਾਲਜ ਨੇ ਕੀਤਾ ਸਵਾਗਤ। ਪਿਛਲੇ 25 ਸਾਲਾਂ ਤੋਂ ਲਗਾਤਾਰ ਜੈਪੁਰ ਤੋਂ ਅਮਰਨਾਥ ਦੀ ਯਾਤਰਾ ਜਾ ਰਹੇ ਸ਼ਰਧਾਲੂਆਂ ਦਾ ਜਲਾਲਾਬਾਦ ਪਹੁੰਚਣ ਤੇ ਲਾਲਾ ਜਗਤ ਨਰਾਇਣ ਬੀਐਡ ਕਾਲਜ ਦੀ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਅਸ਼ੋਕ ਅਨੇਜਾ, ਪ੍ਰਦੀਪ ਚੁੱਘ ਪ੍ਰਧਾਨ, ਚੰਦਰ ਸ਼ੇਖਰ ਗੂੰਬਰ ਕੈਸ਼ੀਅਰ, ਪ੍ਰਿੰਸੀਪਲ ਡਾਕਟਰ ਨਿਤਿਕਾ ਅਤੇ ਟਿਕਨ ਪਰੋਥੀ ਵੱਲੋਂ ਆਏ ਹੋਏ ਸ਼ਰਧਾਲੂਆਂ ਦਾ ਸਵਾਗਤ ਕੀਤਾ ਗਿਆ। ਕਾਲਜ ਦੇ ਵਿਦਿਆਰਥੀਆਂ ਵੱਲੋਂ ਉਹਨਾਂ ਦੇ ਸਵਾਗਤ ਲਈ ਪ੍ਰਭੂ ਦੀ ਭਗਤੀ ਵਿੱਚ ਲੀਨ ਸ਼ਬਦ ਗਾਇਨ ਕੀਤੇ ਗਏ, ਜਿਸ ਤੇ ਆਏ ਹੋਏ ਸ਼ਰਧਾਲੂ ਨੱਚਣ ਲਈ ਮਜਬੂਰ ਹੋ ਗਏ। ਯਾਤਰਾ ਵਿੱਚ ਆਏ ਸ਼ਰਧਾਲੂਆਂ ਨੇ ਕਿਹਾ ਕਿ ਲਾਲਾ ਜਗਤ ਨਰਾਇਣ ਕਾਲਜ ਵੱਲੋਂ ਸਾਡੇ ਲਈ ਲਗਾਇਆ ਗਿਆ ਲੰਗਰ ਅਤੇ ਕਾਲਜ ਦੀ ਮੈਨੇਜਮੈਂਟ ਕਮੇਟੀ ਵੱਲੋਂ ਅਤੇ ਸਟੂਡੈਂਟਸ ਵੱਲੋਂ ਕੀਤਾ ਗਿਆ ਸਵਾਗਤ ਸਾਨੂੰ ਹਮੇਸ਼ਾ ਯਾਦ ਰਹੇਗਾ।
ਜਿਹੜੀ ਅੱਜ ਕਾਲਜ ਦੇ ਵਿੱਚ ਸੰਗਤ ਆਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਰ ਸਾਲ ਜੈਪੁਰ ਇਲਾਕੇ ਤੋਂ, ਰਾਜਸਥਾਨ ਤੋਂ ਜੋ ਅਮਰਨਾਥ ਯਾਤਰੀ ਹਨ, ਉਹਨਾਂ ਦੀਆਂ 6-7 ਬੱਸਾਂ ਜਦੋਂ ਉਹਨਾਂ ਦਾ ਪ੍ਰੋਗਰਾਮ ਹੁੰਦਾ ਹੈ ਤਾਂ ਉਹਨਾਂ ਦਾ ਸਟਾਪੇਜ ਇੱਥੇ ਰੱਖਿਆ ਜਾਂਦਾ ਹੈ। ਅੱਜ ਵੀ 7 ਬੱਸਾਂ ਆਈਆਂ ਹਨ ਔਰ ਕਾਲਜ ਮੈਨੇਜਮੈਂਟ ਕਮੇਟੀ ਵੱਲੋਂ ਔਰ ਸਟੂਡੈਂਟ ਵੱਲੋਂ, ਸਟਾਫ ਵੱਲੋਂ ਹੋਰ ਜੋ ਵੀ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਅਸੀਂ ਉਪਲਬਧ ਕਰਾਉਂਦੇ ਹਾਂ। ਸੋ ਅੱਜ ਵੀ ਉਸੇ ਤਰ੍ਹਾਂ ਇਹ ਆਏ, ਇਹਨਾਂ ਦਾ ਸਵਾਗਤ ਕੀਤਾ ਗਿਆ, ਚਾय ਪਾਣੀ ਹੋਇਆ, ਨਾਸ਼ਤਾ ਹੋਇਆ, ਹੁਣ ਥੋੜੀ ਦੇਰ ਬਾਅਦ ਲੰਚ ਕਰਨਾ ਹੈ। ਸੋ ਅਸੀਂ ਹੁਣੇ ਇਹਨਾਂ ਦਾ welcome ਕਰਨ ਆਏ ਸੀ, ਪ੍ਰਿੰਸੀਪਲ, ਸਟਾਫ ਜਾਂ ਹੋਰ ਦੂਜੇ ਵੀ ਜਿਹੜੇ ਬੰਦੇ ਹਨ। ਸੋ ਅਸੀਂ ਇਹੀ ਇਹਨਾਂ ਵਾਸਤੇ ਦੁਆਵਾਂ ਕਰਦੇ ਹਾਂ ਕਿ ਇਹਨਾਂ ਦੀ ਯਾਤਰਾ ਵਧੀਆ ਸਫਲ ਰਹੇ ਔਰ ਸ਼ਿਵ ਬਾਬੇ, ਸ਼ਿਵ ਭੋਲੇ ਦੀ ਇਹਨਾਂ ਤੇ ਕਿਰਪਾ ਹੋਏ ਔਰ ਇਹ ਜਿਸ ਤਰ੍ਹਾਂ ਖੁਸ਼ੀ-ਖੁਸ਼ੀ ਜਾ ਰਹੇ ਹਨ, ਉਸ ਤਰ੍ਹਾਂ ਖੁਸ਼ੀ-ਖੁਸ਼ੀ ਵਾਪਸ ਪਰਤਣ ਔਰ ਹਰ ਸਾਲ ਜਾਂਦੇ ਰਹਿਣ, ਇੱਥੇ ਆਉਂਦੇ ਰਹਿਣ।
ਇਹ ਯਾਤਰਾ ਕਿੱਥੋਂ ਆਈ ਹੈ ਤੇ ਕਿੱਥੇ ਜਾ ਰਹੀ ਹੈ?
ਇਹ ਜੈਪੁਰ ਤੋਂ ਆਈ ਹੈ ਔਰ ਅੱਗੇ ਇਹਨਾਂ ਨੇ ਅਮਰਨਾਥ ਜਾਣਾ ਹੈ ਤੇ ਬੜੀ ਟਫ ਯਾਤਰਾ ਹੈ, ਪਰ ਇਹਨਾਂ ਦਾ ਹੌਸਲਾ ਬਹੁਤ ਜ਼ਿਆਦਾ ਹੈ ਔਰ ਇਹ ਬਹੁਤ ਬਹੁਤ ਵਧੀਆ ਯਾਤਰਾ ਕਰਕੇ ਆਉਣਗੇ।
Doctor Nitika, principal, Lala Jagat Narayan education college, Jalalabad waste. मैं आप सबको ये बताना चाहती हूँ कि हमारे कॉलेज में आज अमरनाथ यात्रियों ने शिरकत की, जिसमें हमारे पास आठ बसेस और उनमें से कुल मिलाकर 400 के करीब यात्रियों ने यहाँ पे हमारे पास शिरकत की। हमारे कॉलेज की तरफ से उनके लिए यहाँ लंगर की व्यवस्था की गई और मैं यही शुभकामनाएं देती कि उनकी यात्रा है जो वो मंगलमयी रहे और ऐसे ही इनका आना यहाँ हमारे कॉलेज में चलता रहे। तो इसी शुभकामनाओं के साथ जय भोलेनाथ।